ਬਣੇ ਨਹੀਂ ਪਕੌੜੇ ਹਲੇ ਤੱਕ, ਇੰਨਾ ਟਾਈਮ ਲੱਗਦਾ ਪਕੌੜੇ ਤੇ ਤੋਂ ਲੱਗਦਾ ਕੀ ਆ ਹੈ ਤੇ ਤੋਂ ਲੱਗ ਹੈ ਖਾਇਆ ਜਾਵਾ, ਖਾਣ ਨੂੰ ਹੀ ਆ ਕਰਨੀ ਆਪਾਂ।
ਭੰਨ ਦਿੱਤਾ ਮੈਨੂੰ ਤੁਸੀਂ। ਮੇਰੇ ਸੇ ਖਾਇਆ ਜਾਏਗਾ ਬਸ। ਅਰੇ ਮੇਰੇ ਬਾਬੂ ਨੇ ਅੱਜ ਮੈਨੂੰ ਲੈ ਕੇ ਦੇਣਾ ਕੁਛ। ਵਾਹ ਗਾਇਸ, ਨਿਊ ਇਅਰ ਤੇ ਸਾਰਾ ਸਾਲ ਸ਼ਾਪਿੰਗ ਹੋਏਗੀ ਫਿਰ ਤੇ। ਵਾਓ,
ਲੈ ਕੇ ਦੇਣਾ ਤੈਨੂੰ ਸੰਗੀ ਕੁੱਟਾਂਗਾ ਤੇਰੀ।
ਘਟੇਗਾ ਤੇਰੀ।
ਜੇ ਅੱਜ ਟਿੱਕੀਆਂ ਟੁੱਕੀਆਂ ਲੱਗੀਆਂ ਹੋਈਆਂ, ਮਜ਼ਾ ਹੀ ਆ ਜਾਊਗਾ।
ਓਏ ਹੋਏ ਹੋਏ, ਦੇਖ ਲਓ, ਦੇਖੋ ਦੋਸਤੋ, ਕੱਲ ਵੀ ਬਰਗਰ ਖਾ ਕੇ ਆਈ ਆ ਹੈ ਹੈ ਹੈਲੋ, ਹਾਂਜੀ, ਕੀ ਹਾਲ ਚਾਲ ਆ ਦੋਸਤੋ?
ਤੁਸੀਂ ਕੈਮਰਾ ਔਨ ਹੀ ਰੱਖਿਆ ਹੋਇਆ ਵਾ।
ਸਵਾਗਤ ਆ ਤੁਹਾਡਾ ਸਾਰਿਆਂ ਦਾ ਨਵੀਂ ਵੀਡੀਓ ਦੇ ਵਿੱਚ। ਅੱਜ ਹੈਗੀ ਹੈ ਇੱਕ ਜਨਵਰੀ ਦੋ ਹਜ਼ਾਰ ਚੌਵੀ। ਤਾਂ ਦੋਸਤੋ, ਅੱਜ ਹੈਗਾ ਨਵਾਂ ਸਾਲ। ਤੁਹਾਨੂੰ ਸਾਰਿਆਂ ਨੂੰ, ਸਾਡੀ ਸਾਰੀ YouTube family ਨੂੰ ਸਾਡੇ ਵੱਲੋਂ ਹੈਪੀ ਨਿਊ ਇਅਰ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ ਔਰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤਾਂ ਚਲੋ ਸ਼ੁਰੂ ਕਰਦੇ ਹਾਂ ਅੱਜ ਦਾ Vlog. ਦੋਸਤੋ, ਅੱਜ ਆਪਾਂ ਸਵੇਰੇ ਛੇ ਵਜੇ ਉੱਠ ਗਏ ਸੀ ਦੋਸਤੋ, ਨਹਾ ਧੋ ਕੇ ਰੈਡੀ ਹੋ ਗਿਆ, ਪ੍ਰੀਤ ਵੀ ਨਹਾ ਲਈ ਆ। ਦੇਖੋ, ਪਕੌੜੇ ਕੱਢਣ ਦੀ ਤਿਆਰੀ ਹੋ ਰਹੀ ਆ। ਇੱਧਰ ਧਰੀ ਹੋਈ ਹੈ ਚਾਹ ਤੇ ਇੱਧਰ ਪ੍ਰੀਤ ਕੱਢਣ ਲੱਗਿਆ ਪਕੌੜੇ।
ਮੇਰੇ ਸਾਲ
ਪਕੌੜੇ ਪਕੌੜੇ ਖਾ ਕੇ ਫਿਰ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਕਿਤੇ ਮੱਕੀ ਦਾ ਆਟਾ ਤਾਂ ਨਹੀਂ ਪਾਤਾ? ਮੈਂ ਇੱਕ ਦਿਨ ਮੱਕੀ ਦਾ ਆਟਾ ਪਾਤਾ।
ਦੱਸੋ, ਇੱਕ ਦਿਨ ਪਕੌੜੇ ਕੱਢਣ ਲੱਗੀ ਦੋਸਤੋ, ਵਿੱਚ ਮੱਕੀ ਦਾ ਆਟਾ ਪਾਤਾ ਇਹਨੇ ਬੇਸਣ ਦੀ ਜਗ੍ਹਾ ਦੇ ਉੱਤੇ।
ਮੈਂ ਪੜਿਆ ਨਹੀਂ, ਏਦਾਂ ਹੀ ਪਾਤਾ।
ਅੱਜ ਦਾ ਬੇਸਣ ਹੀ ਹੈ। ਦੇਖੋ, ਮੈਂ ਬਾਹਰ ਕੀ ਗਿਆ ਮੈਂ, ਇਹਨੇ ਆਪਣੀ ਸੱਸ ਨੂੰ ਲਾਤਾ ਵਾ ਪਕੌੜੇ ਕੱਢਣ।
ਮੈਂ ਕੁਛ ਨਹੀਂ ਕਰਨ ਲੱਗੀ, ਮੈਂ ਆਪਣੇ ਵਾਸਤੇ ਪਾਣੀ ਗਰਮ ਕਰਨ ਲੱਗੀ ਭਰਾਵਾ।
ਆ ਸਾ ਸਾ ਭਰਾਵਾ, ਮੈਂ ਭਰਾ ਮਾ ਤੁਹਾਡਾ?
ਤੂੰ ਤੇ ਉਹਦੇ ਦੁਆਲੇ ਹੋਇਆ ਰਹਿੰਦਾ ਆ ਹੈ।
ਨੂੰਹ ਦੇ ਨੂੰਹ ਨੂੰ ਨਹੀਂ ਕੁਝ ਵੀ ਕਹਿਣ ਦਿੰਦੇ ਇਹ, ਕਿਉਂਕਿ ਮੇਰੀ ਨੂੰਹ ਨੂੰ ਨਾ ਕੁਝ ਵੀ ਕਹੇ, ਮੈਂ ਮਾੜਾ ਜਿਹਾ ਵੀ ਕਿਤੇ।
ਤੁਸੀਂ ਕਸਰ ਕੱਢ ਦਿੰਦੇ ਹੋ ਸਾਰਿਆਂ ਦੀ, ਨਨਾਨਾ ਦੀ, ਸੱਸ ਦੀ।
ਬਣੇ ਨਹੀਂ ਪਕੌੜੇ ਹਲੇ ਤੱਕ, ਇੰਨਾ ਟਾਈਮ ਲੱਗਦਾ ਪਕੌੜੇ
ਭੰਨ ਦਿੱਤਾ ਮੈਨੂੰ ਤੁਸੀਂ, ਕੀ ਕਰਦੇ ਪਏ ਹੋ?
ਹਾਲੇ ਤੱਕ ਬਣੇ ਨਹੀਂ ਪਕੌੜੇ।
ਬਣਾ ਤਾਂ ਰਹੀ ਆ।
ਬਣਾ ਫਿਰ, ਬਣਾ ਫਿਰ ਪਕੌੜੇ, ਬਣਾ ਪਕੌੜੇ,
ਮਾਰੇ ਕਿਉਂ ਆ ਮੇਰੇ? ਮੰਮਾ, ਇਹਨਾਂ ਨੂੰ ਆਵਾਜ਼ ਮਾਰ ਲਓ।
ਬਣਾ ਪਕੌੜੇ।
ਜਦੋਂ ਮੈਂ ਮਾਰਿਆ ਨਾ, ਫਿਰ ਦੇਖਿਓ ਤੁਸੀਂ।
ਹਾਲੇ ਤੱਕ ਪਕੌੜੇ ਨਹੀਂ ਬਣਿਆ, ਕਾ ਕੇ ਭੁੱਖ ਲੱਗ ਗਈ ਆ ਪੁੱਤ।
ਦੇਖੋ ਗਾਇਸ, ਨਵਾਂ ਸਾਲ ਮੇਰਾ, ਨਵੇਂ ਸਾਲ 'ਚ ਵੀ ਮੈਨੂੰ ਸਵੇਰੇ ਸਵੇਰੇ ਕਿਚਨ 'ਚ ਵਾੜਤਾ। ਅੱਗੇ ਮੈਂ ਵੜਦੀ ਹਾਂ ਦਸ ਬਾਰਾਂ ਵਜੇ, ਅੱਜ ਮੈਨੂੰ ਤੜਕੇ ਹੀ ਵਾੜਤਾ। ਮੇਰਾ ਨਵਾਂ ਸਾਲ ਦੇਖੋ, ਮੈਨੂੰ ਲੱਗਦਾ ਦੋ ਹਜ਼ਾਰ ਚੌਵੀ 'ਚ ਮੇਰਾ ਇਦਾਂ ਹੀ ਨਿਕਲਣਾ ਸਾਰਾ ਦਿਨ।
ਏਦਾਂ ਹੀ ਨਿਕਲਣਾ। ਓਏ ਦੇਖ ਕਿੱਡੀ ਚੀਕ ਮਾਰਦੀ ਆ। ਚਲੋ ਦੋਸਤੋ, ਬਣ ਗਏ ਪਕੌੜੇ, ਹੁਣ ਆਪਾਂ ਖਾਣੇ ਆ। ਲੋ ਵੀ ਗਾਇਸ, ਚਾਹ ਵੀ ਆ ਗਈ, ਆਪਣੇ ਪਕੌੜੇ ਵੀ ਆ ਗਏ ਆ, ਖਾ ਕੇ ਤੇ ਚੱਲੀਏ ਫਿਰ ਆਪਾਂ। ਚਲੋ ਗਾਇਸ ਚੱਲੀਏ। ਦੇਖੋ ਦਸਤਾਨੇ ਪਾ ਕੇ ਕਿਵੇਂ ਤਿਆਰ ਹੋਈ ਆ ਇਹ ਹੈਂ।
ਮੋਟੂ ਮੋਟੂ ਕੱਪੜੇ ਵਾਲ।
ਅੱਜ ਕੱਪੜੇ ਬਹੁਤ ਪਾਏ ਹੋਏ ਆ ਪ੍ਰੀਤੋ ਨੇ। ਵੇ ਪ੍ਰੀਤੋ, ਆਪਾਂ ਨੂੰ ਪਹਿਲਾਂ ਕਲਰ ਕਰਾਉਣੇ ਚਾਹੀਦੇ, ਬਾਅਦ ਚ ਰਿਬੌਂਡ ਕਰਾਉਣੇ ਚਾਹੀਦੇ ਸੀਗੇ।
ਗਾਇਸ, ਮੇਰੀ ਮੰਨੋ ਤਾਂ ਪਹਿਲਾਂ ਕਲਰ ਕਰਾਓ, ਨਾਲੇ ਉਹਦਾ ਸ਼ੇਡ ਬਹੁਤ ਅੱਛਾ ਨਿਕਲ ਕੇ ਆਉਂਦਾ।
ਹਾਂ, ਪਹਿਲਾਂ ਕਲਰ। ਹਾਂ, ਦੇਖੋ ਦਸਤਾਨੇ ਪਾਇਆ, ਅੱਜ ਮਾਊ ਬਿੱਲੀ ਬਣਿਆ ਹੋਇਆ, ਮਾਊ ਬਿੱਲਾ।
ਹੈਪੀ ਨਿਊ ਇਅਰ ਸਾਰਿਆਂ ਨੂੰ। ਠੰਡ ਬੜੀ ਹੋ ਗਈ ਆ।
ਠੰਡ ਬੜੀ ਆ ਦੋਸਤੋ, ਅੱਜ ਬਾਹਰ ਬੜੀ ਠੰਡ ਆ।
ਨਿਊ ਇਅਰ ਕੀ ਮਨਾਉਣਾ, ਰਜਾਈ ਚ ਹੀ ਮਨਾਈ ਜਾਓ।
ਰਜਾਈ ਜੀ ਬਣਾਈ ਜਾਓ, ਜਿਵੇਂ ਇਹ ਬਣਾਉਂਦੀ ਆ, ਇਹ ਇਹ ਵੀ ਨੀ ਨਿਕਲਦੀ ਰਜਾਈ ਦੇ ਵਿੱਚੋਂ। ਆ ਗਿਆ, ਮੰਮੀ ਵੀ ਆ ਗਿਆ। ਚੱਲ ਲਗਾ ਤਾਲਾ ਮਾਊ ਬਿੱਲੇ। ਤੇ ਤੇਰੇ ਤੇਰੇ ਹੱਥ ਤੇ ਤੇਰੇ ਤੋਂ ਲੱਗਦਾ ਕੀ ਆ ਹੈ?
ਉਹ ਲਾਉਣ ਲੱਗੇ ਮੰਮੀ। ਮੇਰੇ ਕੋ ਸੇ ਨਹੀਂ ਲੱਗੇਗਾ,
ਤੇ ਤੋਂ ਲੱਗ ਹੈ ਖਾਇਆ ਜਾਵਾ, ਖਾਣ ਨੂੰ ਹੀ ਆ ਹੈਂ।
ਮੇਰੇ ਸੇ ਖਾਇਆ ਜਾਏਗਾ ਬਸ।
ਖਾਣ ਨੂੰ ਆ, ਕੁੜੀ ਬੜੀ ਖਰਾਬ ਖਾਣ ਨੂੰ ਆ।
ਨਵੇਂ ਸਾਲ ਵਾਲੇ ਦਿਨ
ਨਵੇਂ ਸਾਲ ਵਾਲੇ ਦਿਨ ਵੀ ਪੰਗੇ।
ਹਾਂ।
ਪੰਗੇ ਹੀ ਲੈਣੇ ਆ, ਹੋਰ ਕੀ ਲੈਣਾ ਇਹਦੇ ਨਾਲ?
ਮਾਰੋ ਮਾਰੋ ਮੰਮੀ ਇਹਦੇ ਇੱਕ, ਤੇ ਫਿਰ ਸਾਰਾ ਸਾਲ ਤੁਹਾਡੇ ਕੋਲ ਖਾਊ ਕੁੱਟ।
ਕੁੱਟ ਖਾਊ ਤੇ ਤੂੰ ਕੀ ਖਾਊਂਗਾ?
ਮੈਨੂੰ ਪਿਆਰ ਕਰੋ, ਮੈਨੂੰ ਮੰਮੀ ਸਾਰਾ ਸਾਲ ਪਿਆਰ।
ਚਲੋ ਗਾਇਸ ਚੱਲੀਏ ਹੁਣ ਕਿੱਟੀ ਦੇ ਉੱਤੇ ਚੱਲੇ ਆਂ ਆਪਾਂ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਾਣਾ ਵਾ, ਫਿਰ ਥੋੜੀ ਜਿਹੀ ਸ਼ਾਪਿੰਗ ਕਰਨੀ ਆ, ਫਿਰ ਉਸ ਤੋਂ ਬਾਅਦ ਘਰੇ ਆ ਕੇ ਐਡੀਟਿੰਗ ਕਰਨੀ ਆ ਆਪਾਂ।
ਹਾਏ, ਮੇਰੇ ਬਾਬੂ ਨੇ ਅੱਜ ਮੈਨੂੰ ਲੈ ਕੇ ਦੇਣਾ ਕੁਛ। ਵਾਹ ਗਾਇਸ, ਨਿਊ ਇਅਰ ਤੇ ਸਾਰਾ ਸਾਲ ਸ਼ਾਪਿੰਗ ਹੋਏਗੀ ਫਿਰ ਤੇ। ਵਾਓ,
ਲੈ ਕੇ ਦੇਣਾ ਤੈਨੂੰ, ਸੰਗੀ ਕੁੱਟਾਂਗਾ ਤੇਰੀ, ਲੈ ਕੇ ਦੇਣਾ ਤੈਨੂੰ, ਹੋਰ ਕੀ ਲੈ ਦਵਾਂ?
ਲੱਕੀ ਘਟੇਗਾ ਤੇਰੀ।
ਇੰਨਾ ਕੁਛ ਲੈ ਤਾ ਵਾ,
ਸੰਗੀ ਤਾਂ ਇੱਕੋ ਵਾਰ ਦੀ ਕੁੱਟੀ ਜਾਣੀ ਆ।
ਇੰਨਾ ਕੁਛ ਲੈ ਦਾ, ਹਾਲੇ ਵੀ ਨਹੀਂ ਰੱਜਦੀ ਦੋਸਤੋ।
ਪਾਰਟੀ ਕੀ ਖਾਣੀ ਐ ਇੰਨੀ ਠੰਡ ਚ ਅਸੀਂ?
ਇੰਨੀ ਠੰਡ ਆ, ਧੋਵਾ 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 ਧੋਵਾ।
ਉਹ ਕਹਿੰਦੇ ਨਾ ਬਾਈ ਅਸੀਂ ਰੋਸਟਿੰਗ ਆ ਤੇਰੇ ਨਾਲ ਤੂੰ।
ਚਲੋ ਗਾਇਸ ਚੱਲੀਏ, ਸਾਰੇ ਟਟੀਨੇ ਮੀਟੀਨੇ ਬਿਠਾ ਲਿਆ ਆਪਾਂ ਗੱਡੀ ਦੇ ਵਿੱਚ।
ਚਲੋ ਗਾਇਸ,
ਇਹ ਸਾਰੇ ਮੇਰੇ ਬੱਚੇ ਆ ਗਾਇਜ਼।
ਸਾਰੇ ਮੰਮੀ ਦੇ ਬੱਚੇ। ਜੇ ਅੱਜ ਟਿੱਕੀਆਂ ਟੁੱਕੀਆਂ ਲੱਗੀਆਂ ਹੋਈਆਂ, ਮਜ਼ਾ ਹੀ ਆ ਜਾਊਗਾ।
ਦੇਖੋ ਜੀ ਵੱਡੀ ਦੇ,
It is not a ਵੱਡੀ ਗੱਡੀ, ਵੀ ਕਾਊਂਟ ਬੱਸ ਵਾਲੀ।
ਆਹ ਹੋਏ ਹੋਏ, ਦੇਖ ਲਓ, ਦੇਖੋ ਦੋਸਤੋ, ਕੱਲ ਵੀ ਬਰਗਰ ਖਾ ਕੇ ਆਈ ਆ।
ਤੁਸੀਂ ਕੈਮਰਾ ਔਨ ਹੀ ਰੱਖਿਆ ਹੋਇਆ ਵਾ।
ਹੈ ਹੈਂ ਕੱਲ ਵੀ ਦੋਸਤੋ ਦੇਖ ਲਓ, ਨਿਊ ਇਅਰ ਤੇ ਮੈਂ ਪਾਸ ਦੇ ਕੇ ਆਇਆ, ਇਹ ਮੈਡਮ ਰਾਤ ਤੱਕ ਤਿਆਰ ਨਹੀਂ ਹੋਈ ਹੈਗੀ। ਮੇਰੇ ਪਾਸਾਂ ਦੇ ਪੈਸੇ ਐਵੇਂ ਹੀ ਗਿਆ, ਤਿੰਨ ਹਜ਼ਾਰ ਰੁਪਈਆ ਨਾ ਸਭ ਵੇਸਟ ਹੀ ਗਿਆ। ਮੈਂ
ਤੁਸੀਂ ਨਾ ਜ਼ਿਆਦਾ ਨਾ ਕਰੋ।
ਆਹੋ ਸ਼ਾਮਾਂ ਦਾ ਹੀ ਨਹਾਤੀ ਨਹੀਂ ਗਈ ਅੱਠ ਵਜੇ ਤੱਕ।
ਇਹ ਮੇਰੇ ਪੁੱਟਦੇ ਰਹਿੰਦੇ ਨਾ ਕੰਨ, ਅੱਜ ਹੁਣ ਇਹ ਡਰਾਈਵ ਕਰ ਰਹੇ ਆ, ਮੈਂ ਪੁੱਟੂੰਗੀ।
ਨਹਿਰ ਸਾਡੀ ਸੁੱਕੀ ਆ, ਪ੍ਰੀਤ ਸਾਡੀ ਭੁੱਖੀ ਆ। ਵਾਹ ਵਾਹ, ਕੀ ਬਾਤ।
ਐਵੇਂ ਨਾ ਬੋਲੋ ਯਾਰ, ਇਹ ਤਾਂ ਫੋਨ ਹੀ ਨਹੀਂ ਚੱਲਦਾ। ਮੈਂ
ਦੇਖ ਲਓ, ਫੋਨ ਨਹੀਂ ਚੱਲ, ਜਸਤਾਨੇ ਪਾ ਕੇ ਤੁਹਾਨੂੰ ਫੋਨ ਚੱਲਣਾ ਤੇਰਾ, ਜਸਤਾਨੇ ਲਾ ਆਪਦੇ।
ਠੰਡ ਬਰਦਾਸ਼ਤ ਕਰ ਲੂੰਗੀ, ਮੈਂ ਫੋਨ ਚਲਾਉਣਾ ਨਹੀਂ ਛੱਡ ਸਕਦੀ।
ਲੋ ਗਾਇਜ਼, ਜਦੋਂ ਪਹੁੰਚੇ, ਜਿੰਨੀ ਨੂੰ ਪਹੁੰਚੇ, ਸਭ ਕੁਝ ਖਤਮ ਆ ਉਰੇ। ਹੁਣ ਕੀ ਕਰਨਾ? ਪੇਟ ਭਰ ਗਿਆ, ਇੱਕ ਇੱਕ ਰੋਟੀ ਮਿਲੀ ਆ ਸਾਰਿਆਂ ਨੂੰ, ਪੂਰਾ ਖਾਲੀ ਹੋ ਗਿਆ ਦਾ, ਸਭ ਖਤਮ ਆ।
ਹੁਣ ਕੀ ਕਰਨਾ?
ਮੈਂ ਕਿਹਾ ਸੀ, ਮੈਂ ਟਾਈਮ ਨਾਲ ਨਿਕਲ ਜਾਓ, ਟਾਈਮ ਨਾਲ ਨਿਕਲ ਜਾਓ। ਇਹ ਕੁੜੀ ਬਹੁਤ ਲੇਟ ਕਰਾਉਂਦੀ ਆ, ਮੇਕਅਪ ਕਰਦੀ ਕਰਦੀ ਲੇਟ ਕਰਾ ਦਿੰਦੀ ਆ। ਨੈਪਕਿਨ ਹੈ ਹੀ ਨਹੀਂ ਪੁੱਤ।
ਆਹ ਕੀ ਕੀਤਾ ਵਾ ਤੂੰ?
ਆਹ ਸਾਰੇ ਚਿੱਟਾ ਚਿੱਟਾ ਕਰ ਲਿਆ ਵਾ, ਦੇਖ ਲਓ ਇਹਦੇ ਕੁੜੀ ਦੇ ਕੰਮ। ਰੋਟੀ ਖਾ ਲਈ ਆਪਾਂ ਤੇ ਨਿਕਲਣ ਲੱਗੇ ਆ ਇੱਥੋਂ।
ਮੈਂ ਹੁਣ ਸਾਰਾ ਸਾਲ ਪਿੱਛੇ ਹੀ ਬੈਠਾ।
ਹਾਂ, ਏਦਾਂ ਹੀ ਆ। ਆ ਬੀਜੇਪੀ ਦਾ ਬਣ ਰਿਹਾ ਵਾ ਹੈੱਡ ਆਫਿਸ,
ਇਹ ਯੂਥ
ਦੇਖੋ ਬੀਜੇਪੀ ਪਾਰਟੀ ਦਾ ਬਣਾ ਰਿਹਾ ਇਹ। ਅੱਧੇ ਮੈਂਬਰ ਲਾ ਤੇ ਆਪਾਂ ਘਰੇ। ਦੇਖ ਲਾ ਵੀ ਨੀਲੀ ਬੱਸ, ਇਹ ਵੀ ਨੀਲੀ ਬੱਸ ਆ, ਦੇਖ ਲਾ ਬਲੂ।
ਜ਼ਿਆਦਾ ਨਾ ਬੋਲੋ, ਸਮਝ ਆ ਗਈ ਨਾ? ਤੁਹਾਨੂੰ ਵੀ ਟਰੱਕ ਬਣਾ ਦੇਣਾ ਮੈਂ।
ਐਵੇਂ ਹੀ ਲੈ ਗਈ ਪਾਰਟੀ ਤੇ ਕਿੱਟੀ ਤੇ ਜਾਣਾ ਹੀ ਜਾਣਾ, ਉਹਦੇ ਰੋਟੀ ਮਿਲੂਗੀ ਤੇ ਇਹ ਮਿਲੂਗਾ, ਜਾ ਕੇ ਕੱਖ ਨਹੀਂ ਮਿਲਿਆ ਦੋਸਤੋ।
ਮੈਂ ਟਿੱਕੀਆਂ ਮਿਲੂਗੀਆਂ, ਮਜ਼ਾ ਆ ਜਾਊਗਾ।
ਜਾ
ਅੱਜ ਰੋਟੀ ਵੀ ਨਹੀਂ ਮਿਲੀ, ਟਿੱਕੀਆਂ ਤੇ ਦੂਰ ਦੀ ਗੱਲ।
ਟਿੱਕੀਆਂ ਭਾਲਦੀ ਸੀਗੀ, ਟਿੱਕੀਆਂ ਦੇ ਚੱਕਰ 'ਚ ਰੋਟੀ ਤੋਂ ਵੀ ਰਹਿ ਗਈ ਆ।
ਗਲਤੀ ਮੇਰੀ ਹੀ ਨਹੀਂ, ਤੁਹਾਡੀ ਆ।
ਕਹਿੰਦੇ ਨਾ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਰਹਿੰਦਾ ਹੁੰਦਾ, ਉਹ ਹਿਸਾਬ ਹੋਇਆ।
ਮੈਂ ਜਲੇਬੀ ਖਾਣੀ ਆ।
ਜਲੇਬੀ ਖਾਣੀ, ਇੰਨੀ ਭੁੱਖੀ ਆ ਦੋਸਤੋ ਜਲੇਬੀਆਂ ਦੀ, ਖਾ ਖਾ ਕੇ ਮਿੱਠਾ ਦੇਖੋ ਕਿੱਡਾ ਬੁੱਗਾ ਬਣਾ ਲਿਆ ਨੇ, ਐਡਾ ਮੋਟੂ ਹੋ ਗਿਆ ਵਾ ਦੇਖੋ, ਪੋਚਾ ਪੋਚਾ। ਉਰੇ ਵੀ ਰਸ਼ ਆ, ਗੁਰਦੁਆਰਾ ਸਾਹਿਬ ਵੀ ਰਸ਼ ਆ। ਪਹੁੰਚ ਗਏ ਆ ਗੁਰਦੁਆਰਾ ਸਾਹਿਬ, ਰਸ਼ ਬਹੁਤ ਆ, ਗੱਡੀ ਬਹੁਤ ਦੂਰ ਲਾ ਕੇ ਆਏ ਆ।
ਬਹੁਤ ਦੂਰ ਗੱਡੀ ਲੈ ਕੇ ਆਏ।
ਪ੍ਰੀਤ ਹੁਣਾਂ ਨੂੰ ਉੱਥੇ ਲਾਤਾ ਵਾ ਗੁਰਦੁਆਰਾ ਸਾਹਿਬ। ਆਪਾਂ ਕਿਰਾਏ ਨਹੀਂ ਜੋੜੇ ਜਾਵਾਂ,
ਨਹੀਂ, ਹਲੇ ਨਹੀਂ।
ਚਲੋ ਪਹਿਲਾਂ ਜੋੜੇ ਜਮ੍ਹਾਂ ਕਰਾ ਦਈਏ।
ਬਹੁਤ ਜ਼ਿਆਦਾ ਕਰਾਊਡ ਆ।
ਮੱਥਾ ਟੇਕ ਲਿਆ ਸਭ ਨੇ, ਪ੍ਰੀਤ ਨੇ ਵੀ ਟੇਕ ਲਿਆ ਮੱਥਾ। ਦੇਖੋ ਪ੍ਰਸ਼ਾਦ ਕਿੰਨਾ ਇਕੱਠਾ ਕੀਤਾ ਇਹਨੇ।
ਸਾਰਿਆਂ ਦਾ ਵਾ, ਮੇਰਾ ਕੱਲੀ ਦਾ ਨੀਗਾ।
ਸਾਰਿਆਂ ਦਾ ਵਾ, ਸਾਰਿਆਂ ਦਾ। ਸ਼੍ਰੀ ਵਾਹਿਗੁਰੂ ਦਾਦਾ ਜੀ ਮਿਹਰ ਕਰਨਾ ਸਾਡੇ ਤੇ ਸਾਡੀ ਸਾਰੀ YouTube family ਦੇ ਉੱਤੇ। ਦੇਖੋ ਗਾਇਸ, ਘਰ ਤੱਕ ਦਾ ਵੀ ਸਬਰ ਨਹੀਂ ਹੋ ਰਿਹਾ, ਉਰੇ ਖਾਣ ਲੱਗ ਪਈ ਆ, ਉਰੇ ਲੱਡੂ ਖਾਣ ਲੱਗ ਪਈ ਆ।
ਮੇਰਾ ਬੇਸਨ ਦਾ ਲੱਡੂ,
ਮਿੱਠੇ ਨੂੰ ਤੇ ਚਵੜ ਚਵੜ ਪੈਂਦੀ ਆ।
ਬੇਸਨ ਦਾ ਲੱਡੂ ਮੈਨੂੰ ਕਹਿੰਦਾ ਰੇਤਲਾ ਰੇਤਲਾ ਮੈਨੂੰ ਬੜਾ ਸਵਾਦ ਲੱਗਦਾ।
ਰੇਤ ਲਾ, ਰੇਤ ਲਾ, ਰੇਤ ਹੀ ਖਾ ਜਾ। ਹਾਂ, ਰੇਤਾ ਦੇ ਰੇਤੇ ਦੀ ਟਰਾਲੀ ਸਟਾ ਦਾਂ ਤੈਨੂੰ ਇੱਕ। ਕੋਬਈ ਨੂੰ ਕੁਝ ਦੇਖੋ ਕਿਵੇਂ ਲੱਡੂ ਨੂੰ ਲੱਗੀ। ਦੂਜਾ ਵੀ ਖਾ ਲਿਆ ਵਾ, ਦੋ ਲੱਡੂ। ਮੰਮੀ ਆ ਦੋ ਲੱਡੂ ਪਚਾਨਵੇਂ
ਬੇਸਨ ਦਾ ਹੀ ਆ, ਨਹੀਂ ਖਾਂਦੀ ਮੈਂ ਹੋਰ।
ਲੈ, ਹੋਰ ਨਹੀਂ ਖਾਂਦੀ, ਹੋਰ ਪਿੱਛੇ ਕਸਰ ਬਚਣੀ ਆ ਮੈਂ।
ਬਾਕੀ ਦੇਸੀ ਘਿਓ ਦੇ ਆ।
ਨਹੀਂ, ਹੋਰ ਪਿੱਛੇ ਕਸਰ ਬਚਣੀ ਆ ਦੋ ਖਾ ਕੇ। ਇਹ ਤੈਨੂੰ ਉਧਰ ਮੈਂ ਦਿਖਾਇਆ ਸੀ ਨਾ ਕਿ ਹਾਂ ਵੀ ਦੋ ਲੱਡੂ ਖਾ ਕੇ, ਇੱਕ ਲੱਡੂ ਖਾ ਕੇ ਕਿੰਨਾ ਤੁਰਨਾ ਪੈਂਦਾ।
ਸਾਰਿਆਂ ਨੂੰ ਵੰਡਤਾ ਇੱਕ ਤਾਂ ਮੈਂ
ਵੰਡਦਾ ਸਾਰਿਆਂ ਨੂੰ, ਝੂਠੀ ਨਹੀਂ।
ਮੰਮੀ ਨੂੰ ਥੋੜਾ ਦਿੱਤਾ ਵਾ।
ਤੇ ਮਿੱਠਾ ਖਾਣਾ ਹੀ ਕਿਉਂ ਆ ਯਾਰ ਤੂੰ ਬਾਬੂ? ਟੇਸਟ ਦੀ ਇੰਨੇ ਕੁ ਦਾ ਵੀ ਓਨਾ ਹੀ ਸਵਾਦ ਆ, ਪੂਰੇ ਦਾ ਵੀ ਓਨਾ ਹੀ ਸਵਾਦ ਆ। ਸਵਾਦ ਟੇਸਟ ਤਾਂ ਉਹੀ ਆ।
ਦੇ ਯਾਰ ਮੂੰਹ 'ਚ ਰੇਤਲਾ ਰੇਤਲਾ ਕਿੰਨਾ ਸਵਾਦ ਲੱਗਦਾ ਨਾ।
ਇਹਦਾ ਕੋਈ ਹੱਲ ਨਹੀਂ ਹੋਣਾ ਦੋਸਤੋ, ਇਹ ਨਹੀਂ ਪਤਲੀ ਹੋ ਸਕਦੀ। ਚਲੋ ਚੱਲੀਏ ਘਰੇ। ਪਤਲੇ ਹੋਣ ਲਈ ਨਾ ਜ਼ਬਾਨ ਨੂੰ ਕੰਟਰੋਲ ਕਰਨਾ ਪੈਂਦਾ ਵਾ, ਉਹ ਇਹ ਕਰ ਨਹੀਂ ਸਕਦੀ। ਮਨ ਮਾਰਨੇ ਪੈਂਦੇ ਆ। ਚਾਰ ਦਿਨ ਭੁੱਖੇ ਰੋਟੀ ਨਹੀਂ ਖਾਣ ਦਾ ਕੀ ਫਾਇਦਾ ਤੇਰਾ ਕਿ ਹਾਂ ਵੀ ਜੇ ਇੱਕ ਦਿਨ ਤੂੰ ਮਿੱਠਾ ਖਾ ਲਿਆ ਇੰਨਾ ਰੱਜ ਕੇ, ਦੋ ਲੱਡੂ ਖਾ ਲਏ, ਪੂਰੇ ਹਫਤੇ ਦੀ ਡਾਈਟ ਤੇਰੀ ਖਾਧੀ ਕੀਤੀ ਕਰਾਈ ਖੂਹ ਆ। ਲੋਕ ਅੱਜ ਪਹੁੰਚ ਗਏ ਆ ਘਰੇ ਤੇ ਆਹ ਵਾਲਾ Vlog ਕਰਦੇ ਆ ਹੁਣ ਆਪਾਂ ਉਰੇ ਐਂਡ, ਠੀਕ ਆ। ਪਰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਜਿਹੜਾ ਕੋਈ ਚੈਨਲ ਦੇ ਉੱਤੇ ਨਵਾਂ ਆ ਰਿਹਾ ਵਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਨਿਊ ਈਅਰ ਆ, ਨਵਾਂ ਸਾਲ ਆ, ਠੀਕ ਹੈ। ਤੇ ਹੁਣ ਘਰੇ ਜਾ ਕੇ ਆਪਾਂ ਐਡੀਟਿੰਗ ਤੇ ਬਹਿ ਜਾਣਾ ਵਾ। ਨਵਾਂ ਸਾਲ ਆ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਸਾਰੀਆਂ ਤੰਦਰੁਸਤੀਆਂ ਦੇਵੇ ਔਰ ਬੁਲੰਦੀਆਂ ਨੂੰ ਛੂਵੋ ਤੁਸੀਂ ਸਾਰੇ ਜਣੇ, ਠੀਕ ਆ।
ਹਾਂ।
ਤੇ ਸਾਨੂੰ ਵੀ ਇਦਾਂ ਹੀ ਤੁਸੀਂ ਪਿਆਰ ਦਿੰਦੇ ਰਹੋ। ਤੇ ਚਲੋ ਠੀਕ ਆ ਦੋਸਤੋ, ਪਹੁੰਚ ਗਏ ਆ ਘਰੇ। Good night. Video ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।